ਸੱਜਣੋ, ਅੱਜ ਤੁਹਾਨੂੰ ਆਪਾਂ ਜਹਾਜ਼ ਦੇ ਦਰਸ਼ਨ ਕਰਾਉਣ ਲੱਗੇ ਹਾਂ, ਜਹਾਜ਼ ਦੇ, ਠੀਕ ਹੈ। ਆਜੋ ਦਿਖਾ ਦਿੰਦੇ ਆ ਤੁਹਾਨੂੰ ਜਹਾਜ਼ ਦੇ। ਇੱਕ ਵਾਰੀ ਹੂੰਟਾ ਲੈ ਕੇ ਵੇਖਿਓ ਤੇ ਫਿਰ ਦੱਸਿਓ ਵੀ ਜੇ ਤੁਹਾਨੂੰ ਵਾਕਿਆ ਹੀ ਇਹ ਨਾ ਲੱਗੇ ਵੀ ਜਹਾਜ਼ ਤੇ ਹੂੰਟਾ ਲਿਆ ਤੇ ਫਿਰ ਕਿਹੋ, ਠੀਕ ਹੈ। ਜੇ ਕੰਪਨੀ ਪੈਸਾ ਲੈਂਦੀ ਨਾ ਤੇ ਵਾਕਿਆ ਹੀ ਬਈ ਸਹੀ ਲੈਂਦੀ ਏ। ਸਿਰਾ ਗੱਲਬਾਤ ਏ ਬਈ, ਆ ਟਰੈਕਟਰ ਬਣਾਇਆ, ਸਿਰਾ ਗੱਲਬਾਤ। ਆਜੋ ਤੁਹਾਨੂੰ ਦਿਖਾਉਣੇ ਆ ਸਾਰਾ ਤੇ ਨਾਲੇ ਫੀਚਰ ਦੱਸਦੇ ਆ, ਠੀਕ ਹੈ। ਵੇਖ ਸਕਦੇ ਤੁਸੀਂ, ਕਿਆ ਬਾਤਾਂ ਨੇ ਯਾਰ, ਕਿਆ ਗੱਲਬਾਤ ਬਾਈ। ਐਵੇਂ ਨਹੀਂ ਕਹਿੰਦੇ 3630 3630, ਠੀਕ ਹੈ। ਇੰਨੇ ਕੁ ਜ਼ਿਆਦਾ ਫੀਚਰ ਦਿੱਤੇ ਪਏ ਨੇ। ਮੈਂ ਅੱਗੇ ਬਾਈ ਨੂੰ ਪੁੱਛ ਕੇ ਹਟਿਆ ਸਾਰਾ, ਬਾਈ ਆਂਹਦਾ ਵੀ ਗੱਲਾਂ ਹੀ ਛੱਡ ਦੇ ਯਾਰ। ਮੈਂ ਆਪ ਖੁਦ ਚਲਾ ਕੇ ਦੇਖਿਆ ਤੇ ਵਾਕਿਆ ਐਂ ਲੱਗਦਾ ਵੀ ਜਿਵੇਂ ਨਾ ਯਾਰ ਜਿੰਨੇ ਮਰਜ਼ੀ ਹਲ ਹੁਲ ਲਾਈ ਆ, ਪਤਾ ਹੀ ਨਹੀਂ ਲੱਗਦਾ ਵੀ ਮੰਨ ਲਾ ਨਿਊਟਰਲ 'ਚ ਲਈ ਜਾਂਦੇ ਆਪਾਂ ਕਿ ਹਲ ਚਲਾ ਕੇ ਲਈ ਜਾਂਦੇ ਹਾਂ, ਠੀਕ ਹੈ। ਬਿਲਕੁਲ ਨਹੀਂ ਪਤਾ ਲੱਗਦਾ ਵੀ ਕਿੰਨੇ ਮੰਨ ਲਓ ਹਲ ਡੂੰਘੇ ਜਾਂਦੇ ਪਏ ਨੇ, ਕਿੰਨੇ ਨਹੀਂ ਜਾਂਦੇ ਪਏ, ਠੀਕ ਹੈ। ਦਿਖਾ ਦਿੰਦੇ ਆ ਤੁਹਾਨੂੰ। ਬਾਈ ਕਹਿੰਦਾ ਵੀ ਆਹ ਜਿਹੜਾ ਮੰਨ ਲਓ ਪੁਆਇੰਟ ਦਿੱਤਾ ਹੈ, ਆਹ ਦੇਖ ਲਓ, ਜੇ ਆਪਾਂ ਇਹਨੂੰ ਇੱਧਰ ਕਰਦੇ ਆ, ਇਹਦੀ ਪੂਰੀ ਪਾਵਰ ਫੁੱਲ ਹੋ ਜਾਂਦੀ। ਜਿੱਥੇ ਆਪਾਂ ਜ਼ਿਆਦਾ ਟਰੈਕਟਰ ਦਾ ਕੰਮ ਲੈਣਾ, ਇੱਥੇ 80 ਤੇ ਹੋ ਜਾਊਗਾ। ਜੇ ਸੱਜਣੋ ਇੱਥੇ ਇੱਧਰਲੀ ਸਾਈਡ ਕਰ ਦਿੰਦੇ ਆ, ਫਿਰ 50 ਦੇ ਮੰਨ ਲਓ ਇੰਜਣ ਇਹਦਾ 50 ਹਾਰਸ ਪਾਵਰ ਹੋ ਜਾਂਦਾ। ਜੇ ਇਹਨੂੰ ਆਪਾਂ ਇੱਥੇ ਨਿਊਟਰਲ ਕਰਤਾ ਨਾ ਇਸ ਥਾਂ ਤੇ, ਫਿਰ 70 ਹਾਰਸ ਪਾਵਰ ਤੇ ਹੋ ਜਾਂਦਾ ਟਰੈਕਟਰ, 70 ਹਾਰਸ ਪਾਵਰ ਤੇ, ਠੀਕ ਹੈ। ਤੇ ਮੰਨ ਲਓ ਯਾਰ ਫੀਚਰ ਤਾਂ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਕਿੰਨੇ ਕੁ ਇਹਦੇ ਵਿੱਚ। ਇੱਕ ਗੱਡੀ ਨਾਲੋਂ ਫੋਰਚੂਨਰ ਮੰਨ ਲਾ ਗੱਡੀ ਜਿਹੜੀ ਮੰਨ ਲਓ ਲਗਜ਼ਰੀ ਗੱਡੀ ਹੁੰਦੀ ਨਾ ਜਿਹੜੀ ਲਗਜ਼ਰੀ, ਮੈਨੂੰ ਤਾਂ ਉਹ ਵੀ ਨਹੀਂ ਕਹਿਣਾ ਆਉਂਦਾ, ਉਹਦੇ ਵਾਲੇ ਫੀਚਰ ਪਏ ਨੇ ਇਹਦੇ ਵਿੱਚ, ਉਹਦੇ ਵਾਲੇ, ਠੀਕ ਹੈ। ਤੁਸੀਂ ਆਪ ਆਖੋਗੇ ਵੀ ਠੀਕ ਹੈ ਯਾਰ। ਦੇਖ ਲਾ, ਮੈਂ ਨਾ ਯਾਰ ਸਿਰਾ ਗੱਲਬਾਤ ਹੈ। ਜੇ ਕੰਪਨੀ ਪੈਸਾ ਲੈਂਦੀ ਨਾ ਤੇ ਐਵੇਂ ਨਹੀਂ ਲੈਂਦੀ ਮਿੱਤਰ ਪਿਆਰਿਓ, ਕਿਸੇ ਚੀਜ਼ ਨੂੰ ਹੀ ਲੈਂਦੀ ਏ। ਕੋਈ ਗੁਣ ਹੈਗਾ ਵਿੱਚ ਤੇ ਤਾਂ ਕੰਪਨੀ ਇੰਨਾ ਪੈਸਾ ਲੈਂਦੀ ਪਈ ਏ। ਹੈਂ, ਦੇਖ ਲਓ, ਦਰਸ਼ਨ ਕਰ ਲਓ, ਹੈਗਾ ਕਿਹੜਾ ਖੜਾ। ਬਾਕੀ ਦਾ ਯਾਰ ਮੰਨ ਲਾ ਨਾ ਉਹਦੇ ਕਹਿਣ ਤਰ੍ਹਾਂ ਚੂਚੇ ਚੂਚੇ ਜਿਹੇ ਲੱਗਦੇ, ਨਿੱਕੇ ਚੂਚੇ ਜਿਹੇ ਇਹਦੇ ਬਰਾਬਰ, ਚੂਚੇ ਜਿਹੇ, ਠੀਕ ਹੈ, ਚੂਚੇ ਜਿਹੇ ਲੱਗਦੇ ਇਹਦੇ ਬਰਾਬਰ। ਬਰਾਬਰ ਖੜਾ ਕੇ ਵੇਖ ਲਓ ਯਾਰ, ਜੇ ਨਾ ਮੰਨ ਲਾ ਚੂਚੇ ਜਿਹੇ ਲੱਗਣ ਇਹਦੇ ਕੋਲ ਦੂਜੇ ਟਰੈਕਟਰ, ਫਿਰ ਕਿਹਾ ਜੇ। ਇਹਦਾ ਭੈਣ ਚੋ ਯਾਰ ਜਹਾਜ਼ ਜਿੰਨਾ ਦਾ ਜੁਗਾੜ ਹੀ ਆ, ਦੇਖ ਲੈ ਯਾਰ, ਆ ਵੇਖ ਲੈ ਚੌੜਾ ਵੇਖ ਕਿੰਨਾ, ਜਹਾਜ਼ ਜਿੰਨਾ ਦਾ ਜੁਗਾੜ ਹੀ ਕੁੜੀ ਆ। ਮਾੜਾ ਬੰਦਾ ਤੇ ਇਹਦੇ ਟਾਇਰ ਨਹੀਂ ਬਦਲ ਸਕਦਾ। ਦਾ ਧਰਮ ਨਾਲ ਯਾਰ, ਜੇ ਮਾੜਾ ਬੰਦੇ ਨੇ ਇਹਦੇ ਟਾਇਰ ਹੀ ਬਦਲਣੇ ਹੋਏ ਨਾ ਚਾਰੇ, ਮਾੜਾ ਬੰਦਾ ਇਹਦੇ ਟਾਇਰ ਨਹੀਂ ਬਦਲ ਸਕਦਾ। ਹੈਂ, ਆ ਵੇਖ ਲਾ, ਇਹ ਤਾਂ ਬਈ ਕੁੜੀ ਹਵਾ ਸਾਹਣ ਜੱਟ ਤੇ ਤਗੜਾ ਬੰਦਾ ਹੀ ਕੰਮ ਕਰ ਸਕਦਾ, ਮਾੜਾ ਬੰਦਾ ਨਹੀਂ ਵੱਸ ਦੀ ਗੱਲ ਹੈਗੀ।
ਇਹ 12-13 ਲੀਟਰ ਦਾ ਕਿੱਲੇ ਦਾ ਖਾਈ ਜਾਂਦਾ। 12-13 ਲੀਟਰ ਦਾ ਮਾਤੜ ਬੰਦੇ ਨੇ ਸਾਰੇ ਕਿੱਲੇ ਜਿਹੜੇ ਦੋ ਨੇ ਉਹ ਵਾਹੁਣੇ ਨੇ 12-13 ਲੀਟਰ ਨਾਲ, ਹੈਂ। ਆਹ ਵੇਖ ਲਓ ਵਾਕਿਆ ਸੱਜਣ ਪਿਆਰਿਓ, ਮੈਂ ਕੱਢੇ ਚਾਰ ਕੁ ਗੇੜੇ ਇੱਥੇ, ਵਾਕਿਆ ਹੀ ਸਵਾਦ ਹੀ ਆ ਗਿਆ। ਘੈਂਟ ਗੱਲਬਾਤ ਏ ਬਈ ਓਏ, ਠੀਕ ਏ। ਤੇ ਦੱਸਿਆ ਜੇ ਆਪੋ ਆਪਦੇ ਵਿਚਾਰ ਵੀ ਜ਼ਰੂਰ। ਬਾਅਦ ਚ ਆਪਾਂ ਬੰਦਿਆਂ ਨਾਲ ਵੀ ਮਿਲਾਵਾਂਗੇ, ਇੱਕ ਦਿਨ ਇੰਟਰਵਿਊ ਵੀ ਖਾਸ ਕਰਾਂਗੇ, ਸਾਰੇ ਫੀਚਰ ਵੀ ਦੱਸਾਂਗੇ। ਅੱਜ ਸਾਡੇ ਕੋਲ ਖਾਸ ਬੰਦਾ ਹੈ ਨਹੀਂ ਜਿਹਨੇ ਇਹਦੇ ਫੀਚਰ ਦੱਸਣੇ ਸੀ ਆਪਾਂ ਨੂੰ, ਠੀਕ ਹੈ, ਵੀ ਇਹਦੇ ਫੀਚਰ ਕਿਹੜਾ ਕਿੱਥੇ ਕੰਮ ਕਰਦਾ, ਕਿਹੜਾ ਕਿੱਥੇ ਕਰਦਾ। ਅੱਜ ਅਸੀਂ ਉਹਨੂੰ ਉਡੀਕਦੇ ਰਹੇ ਹਾਂ, ਪਰ ਬੰਦਾ ਪਹੁੰਚਿਆ ਨਹੀਂ। ਨਹੀਂ ਤੁਹਾਨੂੰ ਅੱਜ ਜਿੰਨੇ ਫੀਚਰ ਫੂਚਰ ਲੱਗੇ ਨੇ ਨਾ, ਕਮਾਲ ਏ ਬਾਈ ਸਾਰੇ ਆ, ਹਰੇਕ ਚੀਜ਼ ਕੰਮ ਦੀ ਏ। ਤੇ ਸਾਰੇ ਫੀਚਰ ਦੱਸਣੇ ਸੀ ਵੀ ਇਹਦੇ ਕਿਹੜਾ ਫੀਚਰ ਕਿੱਥੇ ਲੱਗਾ, ਕੀ ਕੰਮ ਕਰਦਾ, ਕੀ ਨਹੀਂ ਕਰਦਾ, ਠੀਕ ਹੈ। ਤੇ ਹੁਣ ਤੁਹਾਨੂੰ ਕੋਈ ਗੱਲ ਨਹੀਂ, ਆਪਾਂ ਇੱਕ ਦਿਨ ਸਪੈਸ਼ਲ ਬਾਈ ਨਾਲ ਨਾਲੇ ਮਿਲਾਵਾਂਗੇ, ਨਾਲੇ ਇਹਦੇ ਫੀਚਰ ਦੱਸਾਂਗੇ ਆਪਾਂ, ਨਾਲੇ ਉਸ ਦਿਨ ਤੁਹਾਨੂੰ ਇਹਨੂੰ ਵਾਹ ਕੇ ਵੀ ਦਿਖਾਵਾਂਗੇ, ਠੀਕ ਹੈ। ਬਾਕੀ ਸੱਜਣੋ, ਜਿਹੜਾ ਟਰੈਕਟਰ ਸੋਚਦਾ ਵੀ ਆਪਾਂ ਬਦਲਣਾ ਹੈ, ਵੱਡਾ ਟਰੈਕਟਰ ਲੈ ਕੇ ਆਉਣਾ ਹੈ, ਠੀਕ ਹੈ, ਤੇ ਸੱਜਣ ਪਿਆਰਿਓ, ਆਹ ਟਰੈਕਟਰ ਵਰਗੀ ਰੀਸ ਹੈ ਨਹੀਂ ਗੀ। ਆਹ ਟਰੈਕਟਰ ਲੈ ਆ ਜੇ, ਵੇਖ ਲਓ ਸਾਹਮਣੇ ਨਿਊ ਹਾਲੈਂਡ 5630, ਇਹਦੇ ਵਰਗੀ ਰੀਸ ਹੈ ਨਹੀਂ ਗੀ। ਤੇ ਪਰ ਮੇਰੇ ਭਰਾ, ਤੁਹਾਨੂੰ ਮੈਂ ਸਾਰਾ ਪਹਿਲੋਂ ਵੀਡੀਓ 'ਚ ਦੱਸ ਚੁੱਕਾ, ਖਰਚਾ ਬਹੁਤ ਵੱਡਾ ਇਹਦਾ, ਠੀਕ ਹੈ, ਖਰਚਾ ਖੁਰਚਾ ਪੂਰਾ ਹੈਵੀ ਏ। ਤੇ ਵਾਹੀ ਲਈ ਜਿੰਨਾ ਮਰਜ਼ੀ ਦੱਬੀ ਜੇ ਕੰਮ, ਕੋਈ ਪਰਵਾਹ ਨਹੀਂ ਕਰਦਾ, ਠੀਕ ਹੈ। ਅੱਛਾ, 18 ਲੱਖ ਬਾਈ, ਰੇਟ ਵੀ ਬਾਈ ਆਂਹਦਾ 18 ਲੱਖ ਰੁਪਈਏ ਦੇ ਵਿੱਚ ਆਪਾਂ ਨੂੰ ਇਹ ਪਿਆ ਹੈ, ਠੀਕ ਹੈ, ਨਗਦੋ ਨਗਦੀ 18 ਲੱਖ 'ਚ ਪਿਆ ਹੈ। ਦੂਜਾ ਲੋਨ ਲੂਨ ਦਾ ਤਾਂ ਪਤਾ ਨਹੀਂ, ਲੰਮਾ ਹੀ ਇਹ ਪ੍ਰੋਸੀਜਰ ਹੈ ਉਹਦਾ। ਫਿਰ ਦੋ ਪੀੜ੍ਹੀ ਜੇ ਤਾਂ ਲੋਨ 'ਚ ਪੈ ਗਏ, ਫਿਰ ਦੋ ਪੀੜ੍ਹੀਆਂ ਤਾਂ ਲਾਹੁੰਦੀਆਂ ਹੀ ਮਰ ਜਾਣਗੀਆਂ। ਤੇ ਫਿਰ ਵਿਆਜ 'ਚ ਹੀ ਚਲਾ ਜਾਣਾ, ਫਿਰ ਆਪਣਾ ਕੰਮ ਤਾਂ ਔਖਾ ਹੈ ਆਪਣੇ ਲਈ ਤਾਂ, ਹੈਂ। ਸੱਜਣ ਪਿਆਰਿਓ, ਆਪਣਾ ਵੀਰ ਸੀਗਾ, ਉਹ ਲੈ ਕੇ ਆਇਆ ਇੱਥੇ ਤੇ ਅਸੀਂ ਵੇਖਿਆ ਸਾਰਾ ਕੁਝ, ਵਾਹ ਵੂਹ ਕੇ ਦੇਖਿਆ, ਜੁਗਾੜ ਸਾਰਾ ਦੇਖਿਆ, ਪਰ ਸਿਰਾ ਗੱਲਬਾਤ ਇਹ। ਬਾਕੀ ਮਹਿੰਗਾ ਬਹੁਤ ਹੈ, ਜਿਹਨੇ ਤਾਂ ਚੰਗੀ ਖੇਤੀ ਕਰਨੀ ਹੈ, ਵਾਹੀ ਕਰਨੀ ਹੈ, ਉਹਦੇ ਲਈ ਤਾਂ ਬਹੁਤ ਯਾਰ ਮੰਨ ਲਓ ਘੈਂਟ ਸੌਦਾ ਹੈ। ਜਿਵੇਂ ਮਰਜ਼ੀ ਦੋ ਦੋ ਤਿੰਨ ਤਿੰਨ ਟਰੈਕਟਰ ਰੱਖਣ ਦੀ ਲੋੜ ਨਹੀਂ, ਇਕੱਲਾ ਹੀ ਦੱਬੀ ਫਿਰੂ, ਹਨੇਰੀ ਲਿਆ ਦੂਗਾ, ਹੈਂ। ਤੇ ਜੇ ਮੰਨ ਲਓ ਥੋੜ੍ਹੀ ਵਾਹੀ ਕਰਨੀ 5-10 ਕਿੱਲਿਆਂ ਵਾਲੀ, ਫਿਰ ਤੁਸੀਂ ਦੂਜਾ ਸਿੰਪਲ ਨਾਲ ਵੀ ਵਾਹੀ ਕਿਸੇ ਵੀ ਟਰੈਕਟਰ ਨਾਲ ਕਰ ਸਕਦੇ ਜੇ। ਸਾਰੇ ਹੀ ਸੋਹਣੇ ਨੇ, ਵਧੀਆ ਨੇ, ਹੱਸਦੇ ਪਏ ਆਪਾਂ। ਬਾਕੀ ਇਹ ਕਰਮਾਂ ਵਾਲਾ ਵਾਕਿਆ ਯਾਰ, ਜੇ ਕੰਪਨੀ ਪੈਸਾ ਲੈਂਦੀ ਨਾ 18 ਲੱਖ ਰੁਪਈਆ, ਤੇ ਬਾਈ ਸੱਜਣ ਪਿਆਰਿਓ, ਉਹਦਾ ਮੁੱਲ ਵੀ ਮੋੜਿਆ ਹੋਇਆ ਇਹਦੇ ਵਿੱਚ, ਜਾਨ ਵੀ ਪਾਈ ਹੋਈ, ਫੀਚਰ ਵੀ ਪਾਏ ਨੇ, ਠੀਕ ਹੈ। ਤੇ ਬਾਕੀ ਤੁਸੀਂ ਕਿੰਨਾ ਕਿੰਨਾ ਭਰਾਵਾਂ ਕੋਲ ਟਰੈਕਟਰ ਜਿਹੜੇ ਕੋਈ ਇਹਦੇ ਵਿੱਚ ਕੀ ਕੀ ਗੁਣ ਨੇ, ਕੀ ਕੀ ਖਾਮੀਆਂ, ਬਹੁਤ ਚੀਜ਼ਾਂ 'ਚ ਹਰ ਇੱਕ 'ਚ ਕੋਈ ਨਾ ਕੋਈ ਗੁਣ ਹੁੰਦਾ, ਖਾਮੀ ਹੁੰਦੀ, ਦੱਸਿਓ ਆਪੋ ਆਪਦੇ ਕਮੈਂਟਾਂ 'ਚ ਵਿਚਾਰ ਜ਼ਰੂਰ ਦੱਸਿਓ ਕਿਵੇਂ ਵਾਕਿਆ ਹੀ ਘੈਂਟ ਹੈ ਟਰੈਕਟਰ, ਤੇ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਮੇਰੇ ਭਰਾ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਜਿਉਂਦੇ ਵਸਦੇ ਰਹੋ। ਮਹਾਰਾਜ ਤੁਹਾਨੂੰ ਸਾਰੇ ਭਰਾਵਾਂ ਨੂੰ ਇਹਦੇ ਨਾਲ ਦਾ ਵੱਡੇ ਟਰੈਕਟਰ ਹੀ ਦੇਵੇ ਪਰਮਾਤਮਾ। ਹੱਸਦੇ ਖੇਡਦੇ ਰਹੋ, ਮਹਾਰਾਜ ਸਾਰਿਆਂ ਨੂੰ ਜ਼ਮੀਨਾਂ ਬਖਸ਼ੇ, ਸਾਰਿਆਂ ਨੂੰ ਟਰੈਕਟਰ ਸੋਹਣੇ ਬਖਸ਼ੇ। ਠੀਕ ਹੈ ਬਾਬਿਓ, ਸਪੋਰਟ ਕਰਿਓ ਆਪਦੇ ਭਰਾ ਦੇ ਬਲੌਗ ਦੀ, ਵੀਡੀਓ ਨੂੰ ਲਾਈਕ, ਕਮੈਂਟ ਖਿੱਚ ਕੇ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।